ਕੀ ਹੋਵੇਗਾ ਜੇ ਵਾਹਗਾ ਬਾਰਡਰ ਪੂਰੀ ਤਰ੍ਹਾਂ ਖੁੱਲ੍ਹ ਜਾਵੇ? ਬਹੁਤ ਲੰਬੇ ਸਮੇਂ ਤੋਂ ਇਸ ਗੇਟ ਖੁੱਲ੍ਹਣ ਦਾ ਇੰਤਜ਼ਾਰ ਕਿਸੇ ਨੂੰ ਹੈ ਤਾਂ ਉਹ ਹੈ ਪੰਜਾਬ। ਪੰਜਾਬ ਤੋਂ ਮੱਧ ਏਸ਼ੀਆ ਜਾਣ ਦਾ ਸਭ ਤੋਂ ਛੋਟਾ ਰਸਤਾ ਪਾਕਿਸਤਾਨ ਰਾਹੀਂ ਹੀ ਹੈ। ਅਜੇ ਭਾਰਤ ਨੂੰ ਇਹਨਾਂ ਦੇਸ਼ਾਂ ਨਾਲ ਵਪਾਰ ਕਰਨ ਲਈ ਸਮੁੰਦਰੀ ਰਸਤੇ ਮੁੰਬਈ, ਗਲਫ, ਈਰਾਨ ਜਾਣਾ ਪੈਂਦਾ ਹੈ, ਜੋ ਲੰਮਾ ਤੇ ਮਹਿੰਗਾ ਹੈ। ਜੇ ਵਾਹਗਾ ਖੁੱਲ੍ਹ ਜਾਵੇ ਤਾਂ ਅੰਮ੍ਰਿਤਸਰ ਤੋਂ ਕਰਾਚੀ ਬੰਦਰਗਾਹ ਸਿਰਫ ਇੱਕ ਹਜ਼ਾਰ ਕਿਲੋਮੀਟਰ ਦਾ ਰਾਹ ਆ, ਜਦਕਿ ਮੁੰਬਈ ਤੋਂ ਕਰਾਚੀ ਲਗਭਗ ਦੋ ਹਜ਼ਾਰ ਕਿਲੋਮੀਟਰ। ਸਿੱਧਾ ਅਰਥ, ਟਰਾਂਸਪੋਰਟ ਦਾ ਖਰਚ ਤੇ ਸਮਾਂ ਅੱਧਾ ਹੋ ਸਕਦਾ ਆ। ਸੈਂਟਰਲ ਏਸ਼ੀਆ ਨਾਲ ਸਿੱਧਾ ਲੈਂਡ ਰੂਟ। ਪਾਕਿਸਤਾਨ ਪਹਿਲਾਂ ਹੀ ਚੀਨ ਪਾਕਿਸਤਾਨ ਇਕਨੋਮਿਕ ਕੋਰੀਡੋਰ ਦਾ ਹਿੱਸਾ ਆ, ਜੋ ਚੀਨ ਨੂੰ ਅਰਬ ਸਾਗਰ ਨਾਲ ਜੋੜਦਾ ਹੈ। ਜੇ ਭਾਰਤ ਨੂੰ ਪਾਕਿਸਤਾਨ ਰਾਹੀਂ ਟ੍ਰਾਂਜ਼ਿਟ ਐਕਸੈਸ ਮਿਲ ਜਾਵੇ ਤਾਂ ਪੰਜਾਬ ਰਾਹੀਂ ਅਫਗਾਨਿਸਤਾਨ, ਈਰਾਨ, ਉਜ਼ਬੇਕਿਸਤਾਨ, ਤਜਾਕਿਸਤਾਨ ਤੱਕ ਸਿੱਧਾ ਵਪਾਰ ਹੋ ਸਕਦਾ ਹੈ। ਇਹ ਸਾਰੇ ਦੇਸ਼ ਤੇਲ, ਗੈਸ, ਸੁੱਕੇ ਫਲ, ਖਣਿਜ ਤੇ ਉੱਨ ਦੇ ਸਪਲਾਇਰ ਆ। ਇਧਰੋਂ ਉਹ ਚੀਜ਼ਾਂ ਆਉਣ ਤੇ ਇਧਰੋਂ ਦਵਾਈਆਂ, ਮਸ਼ੀਨਰੀ, ਖਾਦ, ਟੈਕਸਟਾਈਲ ਜਾ ਸਕਦੇ ਆ। ਇਹਦੇ ਖੁੱਲਣ ਨਾਲ ਭਾਰਤ ਦਾ ਸਮਾਨ ਮੱਧ ਏਸ਼ੀਆ, ਅਫਰੀਕਾ, ਮੱਧ ਪੂਰਬ ਤੱਕ ਜਾ ਸਕਦਾ ਆ, ਬਿਨਾਂ ਸਮੁੰਦਰ ਦੇ ਲੰਬੇ ਰਸਤੇ ਤੋਂ ਗੁਜ਼ਰੇ, ਜਿਸ ਨਾਲ ਇੰਪੋਰਟ ਐਕਸਪੋਰਟ ਦਾ ਖਰਚ ਤੀਹ ਤੋਂ ਚਾਲੀ ਪਰਸੈਂਟ ਘਟ ਸਕਦਾ ਆ ਤੇ ਪੰਜਾਬ ਹੋਵੇਗਾ ਟਰਾਂਸਪੋਰਟ ਹੱਬ। ਵਾਹਗਾ ਖੁੱਲਣ ਨਾਲ ਅੰਮ੍ਰਿਤਸਰ ਤੇ ਅਟਾਰੀ ਇੰਟਰਨੈਸ਼ਨਲ ਟ੍ਰਾਂਜ਼ਿਟ ਸੈਂਟਰ ਬਣ ਸਕਦੇ ਹਨ। ਟਰੱਕ, ਰੇਲ ਤੇ ਗੋਦਾਮ ਉਦਯੋਗ ਤੇਜ਼ੀ ਨਾਲ ਵਧਣਗੇ। ਪੰਜਾਬ ਦੇ ਨੌਜਵਾਨਾਂ ਲਈ ਰੋਜ਼ਗਾਰ ਤੇ ਵਪਾਰ ਦੇ ਹਜ਼ਾਰਾਂ ਮੌਕੇ ਪੈਦਾ ਹੋ ਜਾਣਗੇ। ਜੇ ਰਾਹ ਖੁੱਲਣ ਨਾਲ ਪੰਜਾਬ ਗੇਟਵੇ ਆਫ ਸੈਂਟਰਲ ਏਸ਼ੀਆ ਬਣਦਾ ਹੈ ਤਾਂ ਇੰਡਸਟਰੀਆਂ, ਲੌਜਿਸਟਿਕਸ, ਫੂਡ ਪ੍ਰੋਸੈਸਿੰਗ, ਟੈਕਸਟਾਈਲ ਤੇ ਬੈਂਕ ਦੇ ਨਿਵੇਸ਼ਕ ਇੱਥੇ ਆਪਣਾ ਧੰਦਾ ਸੈੱਟ ਕਰਨਾ ਚਾਹੁਣਗੇ, ਜਿਸ ਨਾਲ ਇਨਫਰਾਸਟ੍ਰਕਚਰ, ਰੋਜ਼ਗਾਰ ਤੇ ਟੈਕਸ ਰੈਵਨਿਊ ਬਹੁਤ ਵਧੇਗਾ। ਪੰਜਾਬ ਦੱਖਣ ਏਸ਼ੀਆ ਦਾ ਸਿੰਗਾਪੁਰ ਬਣ ਸਕਦਾ ਹੈ। ਸਸਤਾ ਵਪਾਰ, ਤੇਜ਼ ਆਵਾਜਾਈ, ਇਹੀ ਇਸ ਰਾਹ ਦੀ ਸਭ ਤੋਂ ਵੱਡੀ ਤਾਕਤ ਹੋਵੇਗੀ। ਤੇ ਇਸ ਵਕਤ ਪੰਜਾਬ ਨੂੰ ਹੋਰ ਚਾਹੀਦਾ ਹੀ ਕੀ ਆ?